ਅਤੇ ਐਸਐਸਪੀ ਖੰਨਾ ਮੈਡਮ ਅਮਨੀਤ ਕੌਂਡਲ ਦੇ ਇਨਸਟਰਕਸ਼ਨਸ ਹੇਠ ਖੰਨਾ ਪੁਲਿਸ ਇੱਕ ਸਸਟੇਨਡ ਡਰਾਈਵ ਚਲਾ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ। ਉਹਦੀ ਕੰਟੀਨਿਊਏਸ਼ਨ ਵਿੱਚ ਹੀ ਖੰਨਾ ਪੁਲਿਸ ਨੂੰ ਇੱਕ ਐਨਡੀਪੀਐਸ ਕਮਰਸ਼ੀਅਲ ਰਿਕਵਰੀ ਕਰਨ 'ਚ ਸਕਸੈਸ ਪ੍ਰਾਪਤ ਹੋਈ ਹੈ। ਇਹਦੇ ਵਿੱਚ 260 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। 31 ਦਸੰਬਰ ਨੂੰ ਜਦੋਂ ਖੰਨਾ ਪੁਲਿਸ ਦੀ ਇੱਕ ਪਾਰਟੀ ਜਿਹੜੀ ਹੈਗੀ, ਉਹ ਪਨਸਪ ਗੋਡਾਊਨ ਦੇ ਨੇੜੇ ਮੋਬਾਈਲ ਪੈਟਰੋਲਿੰਗ ਵੀ ਕਰਦੀ ਪਈ ਤੇ ਮੋਬਾਈਲ ਨਾਕਾ ਉਹਨਾਂ ਨੇ ਲਗਾਇਆ ਹੋਇਆ ਸੀ, ਤੇ ਉਹਨਾਂ ਨੂੰ ਇੱਕ ਸਪਲੈਂਡਰ ਮੋਟਰਸਾਈਕਲ ਤੇ ਤਿੰਨ ਸ਼ੱਕੀ ਬੰਦੇ ਆਂਦੇ ਹੋਏ ਉੱਥੇ ਦਿਖੇ। ਤੋ ਜਦੋਂ ਉਹਨਾਂ ਦੀ ਪੁੱਛਗਿੱਛ ਹੋਈ ਤੇ ਫਿਰ since their conduct was highly suspicious, so a ਹਲਕਾ GO DSP Payal was called on the spot ਤੇ ਉਹਨਾਂ ਦੀ ਪ੍ਰੈਜ਼ੈਂਸ 'ਚ ਹੀ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਕੋਲੋਂ 260 ਗ੍ਰਾਮਸ ਹੈਰੋਇਨ ਰਿਕਵਰ ਹੋਈ, ਜਿਹਦੇ ਵਿੱਚ ਆਪਾਂ ਫਿਰ FIR number 192 dated 31/12/2023 under section 21/61/85 NDPS Act ਥਾਣਾ ਦੋਰਾਹਾ ਰਜਿਸਟਰ ਕੀਤਾ। ਇਹਦੇ ਵਿੱਚ I would like to specially commend my CIA team led by incharge CIA Amandeep, ਜਿਨ੍ਹਾਂ ਨੇ ਜਿਹੜਾ ਹੈਗਾ ਇਹਨੂੰ ਐਪਰੀਹੈਂਡ ਕਰਨ 'ਚ ਜੋ ਹੈ ਸਫਲਤਾ ਹਾਸਲ ਕੀਤੀ। ਇਹ ਜਿਹੜੇ ਤਿੰਨ ਅਕਿਊਜ਼ਡ ਅਰੈਸਟ ਹੋਏ ਹੈ, ਇਹਨਾਂ ਦੇ ਨਾਂ ਹੈਗੇ ਅਭਿਸ਼ੇਕ ਸ਼ਾਹੀ, ਸਾਗਰ ਠਾਕੁਰ ਔਰ ਆਕਾਸ਼ਦੀਪ ਸਿੰਘ। ਇਹ ਤਿੰਨੋਂ ਹੀ ਜਿਹੜੇ ਬੰਦੇ ਹੈ, ਇਹ ਲੁਧਿਆਣਾ ਦੇ ਰਹਿਣ ਵਾਲੇ ਹੈ। ਸੋ ਇਹਨਾਂ ਦੀ ਉਮਰ ਜਿਹੜੀ ਹੈਗੀ, ਉਹ 21 ਤੋਂ 26 ਸਾਲਾਂ ਦੇ ਵਿੱਚ ਵਿੱਚ ਹੈਗੀ ਤੇ ਇਹਨਾਂ ਵਿੱਚ ਜਿਹੜਾ ਅਭਿਸ਼ੇਕ ਸ਼ਾਹੀ ਹੈ, ਉਹ ਜਿਮ ਟ੍ਰੇਨਰ ਦਾ ਕੰਮ ਕਰਦਾ ਹੈ। ਆਕਾਸ਼ਦੀਪ ਸਿੰਘ ਇੱਕ ਫੈਕਟਰੀ 'ਚ ਡੇਲੀ ਵੇਜ ਲੇਬਰਰ ਹੈ ਤੇ ਇਨ ਤਿੰਨਾਂ ਦਾ ਹੀ ਇੱਕ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈ। ਅਭਿਸ਼ੇਕ ਸ਼ਾਹੀ ਤੇ ਇੱਕ ਪਰਚਾ ਹੈ ਐਨਡੀਪੀਐਸ ਐਕਟ ਦਾ। ਸਾਗਰ ਠਾਕੁਰ ਤੇ ਪਹਿਲੇ ਦੋ ਪਰਚੇ ਹੈ, 307, 302 ਔਰ 323 24 ਆਈਪੀਸੀ। ਆਕਾਸ਼ਦੀਪ ਸਿੰਘ, ਇਹ ਤੇ ਵੀ ਜਿਹੜੇ ਹੈਗੇ ਪ੍ਰੀਵੀਅਸ ਕੇਸਿਸ ਹੈਗੇ, ਉਹੀ ਜਿਹੜੇ ਚੋਰੀ ਤੇ ਹਰਟ ਕੇਸਿਸ ਜਿਹੜੇ ਹੁੰਦੇ ਹੈ। ਹੈਂਸ ਇਸ ਕੇਸ 'ਚ ਜਿਹੜੀ ਹੈਗੀ, since it is a NDPS commercial recovery, so I would say that it is a good achievement by Khanna Police.
Ma'am, ਜਿਸ ਤਰ੍ਹਾਂ ਜੀ ਇਹ ਕਤਲ ਦੇ ਕੇਸ 'ਚ ਹੈ, ਲੁੱਟ ਖੋਹ ਦੇ ਕੇਸ 'ਚ ਹੈ, ਤਿੰਨੋਂ ਫਿਰ ਔਨ ਬੇਲ ਸੀ, ਕੋਈ ਪੀਓ ਤਾਂ ਨਹੀਂ ਹੈਗਾ ਜੀ?
ਨਹੀਂ ਜੀ, ਹਲੇ ਤੱਕ ਤੇ ਨਹੀਂ ਜਿਹੜੇ ਹੈਗੇ ਸਾਡੀ ਨੌਲੇਜ ਪੀਓ ਨਹੀਂ ਹੈ।
ਇਹ ਸਪਲਾਈ ਕਿੱਥੇ ਕਰਦੇ ਸੀ ਜੀ, ਇਹ ਪਤਾ ਲੱਗਾ ਇਹਦਾ ਕੋਈ?
ਇਹ ਦੇਖੋ, ਸਿੰਸ 31st ਨੂੰ ਹੀ ਇਹ ਪਰਚਾ ਰਜਿਸਟਰ ਹੋਇਆ ਹੈ and they are with us in police custody, so we'll verify.
Ma'am, ਜਿਸ ਤਰ੍ਹਾਂ ਜਿਮ ਟ੍ਰੇਨਰ ਹੈ ਤੇ ਯੂਥ ਦੀ ਚੇਨ ਬਣੀ ਹੋਣੀ ਹੈ ਜੀ, ਕੋਈ ਉਸ ਐਂਗਲ ਤੋਂ ਕੋਈ ਇਨਵੈਸਟੀਗੇਸ਼ਨ ਚੱਲਦੀ ਹੈ ਜੀ, ਜਿਹੜੇ ਨੈਟਵਰਕ ਇਹਨਾਂ ਦੇ?
We are verifying on all the angles. ਜੋ ਕੁਝ ਨਵੀਂ ਗੱਲ ਆਊਗੀ, ਆਪਾਂ ਦੱਸ ਦਾਂਗੇ ਤੁਹਾਨੂੰ।
Thank you.